ਆਸਕਰ ਦਾ ਸਭ ਚੜਦੀ ਕਲਾ ਚ ਹੋਵੋਗੇ ਮੈਂ ਵੀ ਚੜਦੀ ਕਲਾ ਦੇ ਵਿੱਚ ਹੀ ਹਾਂ ਤੇ ਮੈਂ ਇੱਕ ਆਡੀਓ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਸਾਰੇ ਸੰਗਤ ਦੇ ਨਾਲ ਉਹ ਆਡੀਓ ਮੇਰੀ ਤੇ ਬਾਬੇ ਜੋਨੀ ਦੀ ਦੋਨਾਂ ਦੀ ਆ ਤੇ ਬਾਬੇ ਜੋਨੀ ਦਾ ਮੈਨੂੰ ਫੋਨ ਆਇਆ ਸੀ ਤੇ ਮੈਂ ਇਹ ਰਿਕਾਰਡ ਕੀਤਾ ਹੋਇਆ ਇਹਨਾਂ ਨੂੰ ਕਹਿੰਦੇ ਨੂੰ ਵੀ ਮੈਂ ਹੁਣ ਕੱਲ ਵੀ ਪਰਸੋਂ ਵੀ ਇਹਨਾਂ ਨੂੰ ਕਿਹਾ ਸੀ 24 ਘੰਟੇ ਦਿੱਤੇ ਵੀ ਬਾਬਾ ਜੋਨੀ ਤੇਰੇ ਨਾਲ ਕੋਈ ਰੌਲਾ ਨਹੀਂ ਹੈ ਸਿਰਫ ਇੰਨਾ ਹੀ ਦੱਸ ਦੇ ਤੂੰ ਉਸ ਬੰਦੇ ਨੂੰ ਨਾਲ ਕੋ ਜੀਨੇ ਇਹ ਕਰਤੂਤ ਕੀਤੀ ਆ ਕਿਉਂ ਕੀਤੀ ਆ ਕੀ ਦੇ ਕਹਿਣ ਤੇ ਕੀਤੀ ਆ ਤੇ ਰਿਕਾਰਡਿੰਗ ਕਰਕੇ ਭੇਜੀ ਕਿਨੂੰ ਆ ਚੱਕਰ ਸੰਤ ਜੀ ਮੈਂ ਕਾਰਡੀਓ ਪਾਉਣਾ ਤੁਸੀਂ ਸੁਣ ਲਿਓ ਤੇ মিডিਆ ਵਾਲੇ ਵੀਰਾਂ ਨੂੰ ਤੇ ਦੂਜਿਆਂ ਨੂੰ ਵੀ ਸਾਰਿਆਂ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਆਡੀਓ ਅਸਲੀ ਹੈ ਸੱਚੀ ਹੈ ਤੇ ਇਸ ਆਡੀਓ ਦੇ ਵਿੱਚ ਜਿਹੜੀ ਗੱਲਬਾਤ ਹੋ ਰਹੀ ਹੈ ਤੁਸੀਂ ਐ ਆ ਸੁਣ ਲਓ ਹੈਲੋ ਜੀ ਫਤਿਹ ਸਾਹਿਬ ਵਾਹਿਗੁਰੂ ਜੀ ਕੀ ਫਤ ਹੈ ਜੀ ਹਾਂਜੀ ਬਾਬੇ ਲੱਖੇ ਦਾ ਫੋਨ ਆਇਆ ਸੀ ਹਾਂਜੀ ਉਹ ਹੀ ਗੱਲ ਹੁਣ ਉਹਨਾਂ ਨੂੰ ਆਏ ਆ ਵੀ ਉੱਚੋ ਕੀ ਗੱਲ ਕਹਿੰਦਾ ਮੈਂ ਰੋ ਹਾਂਜੀ ਈ ਕਾਹ ਤੋਂ ਬਾਬਾ ਨਾਨਸਿਆਂ ਦੇ ਘਰ ਦੀ ਬਦਨਾਮੀ ਹੋਊਗੀ ਨਹੀਂ ਬਾਬਾ ਨਾਨਸ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ ਹਾਂ ਹਾਂ ਉਹ ਇਹਨਾਂ ਨੇ ਕੀਤੀ ਆ ਉਹ ਇਹਨਾਂ ਨੇ ਤਾਂ ਜਿਹੜੀਆਂ ਕਸੂਤਾਂ ਕੀਤੀਆਂ ਕੀਤੀਆਂ ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਆਂ ਹਾਂਜੀ ਹੋਣੇ ਦਾ ਕੋਈ ਹੱਲ ਨਹੀਂ ਹੈ ਮੈਂ ਉਹ ਮੈਂ ਤਾਂ ਇਸ ਟਾਈਮ ਕਰਦਾ ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਐ ਮੈਰੋ ਵੀ ਗੱਲ ਤਾਂ ਕਰੋਨਾ ਨਾਲ ਜੀ ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ ਨਾ ਆਪਾਂ ਬੈਠੀਏ ਨਾ ਕੋਈ ਗੱਲਬਾਤ ਕਰੀਏ ਨਾ ਸੁਣੀਏ ਨਾ ਅਖੀਏ ਤੇ ਮੈਨੂੰ ਮਤਲਬ ਕਿ ਇਹਦਾ ਕੋਈ ਕੋਈ ਸਮਝੌਤਾ ਨਹੀਂ ਕਰਨਾ ਨਹੀਂ ਨਹੀਂ ਬਾਬਾ ਜੀ ਕਿਸੇ ਗੱਲ ਨੂੰ ਉਹਨਾਂ ਨੂੰ ਸਿੱਧੀ ਗੱਲ ਕਹਿ ਦੋ ਵੀ ਉਹ ਕਹਿੰਦਾ ਵੀ ਜਦੋਂ ਮੈਰੋ ਵਾਲੇ ਦੇ ਸਾਹ ਮੁੱਕਣਗੇ ਤੁਸੀਂ ਇਹ ਮਰ ਜੂਗਾ ਬੰਦਾ ਤੇ ਇਹ ਹੋ ਸਕਦਾ ਵੀ ਗੱਲ ਰੁਕ ਜੇ ਇਦੋਂ ਥੱਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ ਹੁਣ ਆਡੀਓ ਤੁਸੀਂ ਸਾਰੀ ਸੋਣੀ ਲਈਆ ਕੋਈ ਬਹੁਤ ਹੀ ਵੱਡੀ ਆਡੀਓ ਨਹੀਂ ਹੈ ਹਾਲਾਂਕਿ ਇਹ ਇੱਕ ਨਹੀਂ ਹੈ ਬਥੇਰੀਆਂ ਸਾਡੇ ਕੋਲੇ ਗੱਲਾਂ ਪਤਾ ਹੈਗੀਆਂ ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਹਜੇ ਮੁੱਦਾ ਬਾਬੇ ਲੱਖੇ ਦਾ ਹੀ ਚੱਲਦਾ ਤੇ ਇਹ মিডিਆ ਦਾ ਸਵਾਲ ਆ ਜਿਹੜਾ ਜਿਵੇਂ ਤੁਸੀਂ ਪਹਿਲਾਂ ਇਹਨਾਂ ਦੀਆਂ ਇੰਟਰਵਿਊਆਂ ਹੀ ਕਰਦੇ ਸੀ ਨਾ ਜੋਨੀ ਅਰਗਿਆ ਦੀਆਂ ਕਦੇ ਹੋਰ ਦੀ ਕਰ ਲਈ ਕਹੇ ਦੀ ਵੀ ਆਹ ਕੀ ਹੋ ਗਿਆ ਹੁਣ ਬੇਨਤੀ ਹੈ ਵੀ ਇਹਦੀ ਇੰਟਰਵਿਊ ਕਰਿਓ ਸਵਾਲ ਸਾਨੂੰ ਮੈਂ ਦੱਸ ਦਿੰਨਾ ਸਵਾਲ ਇਹ ਆ ਵੀ ਅਮਰਤਪਾਲ ਸਿੰਘ ਮੈਰੋ ਨੂੰ ਫੋਨ ਕਿਉਂ ਲਾਇਆ ਅਮਰਤਪਾਲ ਸਿੰਘ ਮੈਰੋ ਨੂੰ ਕਿਉਂ ਕਿਹਾ ਬਾਬੇ ਲੱਖੇ ਦਾ ਫੋਨ ਆਇਆ ਤੇ ਉਹ ਕਹਿੰਦੇ ਵੀ ਆਪਾਂ ਇਹ ਕੰਮ ਨਾ ਕਰਗੇ ਤੇ ਵੀ ਨਵੇੜਨਾ ਦੱਸੋ ਕਿਵੇਂ ਆ ਨਵੇੜਨਾ ਕੀ ਹੁੰਦਾ ਗੁਰੂ ਘਰਾਂ ਦੇ ਵਿੱਚ ਬੱਚਿਆਂ ਦੇ ਬਲਾਤਕਾਰ ਹੋ ਗਏ ਬੱਚਿਆਂ ਦੇ ਬਲਾਤਕਾਰ ਹੋ ਗਏ ਉਹ ਉਹ ਸੰਗਤ ਨੂੰ ਨਾ ਦੱਸ ਗਏ ਤੇ ਆਪਾਂ ਬਹਿ ਕੇ ਨਵੇੜ ਲਈਏ ਨਵੇੜਨਾ ਕੀ ਹੁੰਦਾ ਬਾਬਾ ਜونی? ਬਾਬੇ ਲੱਖੇ ਨੂੰ ਪੁੱਛੋ ਮੜਾ ਨਵੇੜਨਾ ਕੀ ਹੁੰਦਾ ਕਿਵੇਂ ਨਵੇੜਨਾ ਦਾ ਤੁਹਾਨੂੰ ਇਹਨਾਂ ਨੂੰ ਪੁੱਛੋ ਵੀ ਅਮਰਤਪਾਲ ਸਿੰਘ ਮਹਿਰੋਂ ਨੂੰ ਫੋਨ ਕਿਉਂ ਲਾਇਆ ਸੀ ਕੀ ਨਵੇੜਨਾ ਸੀ ਬਾਬੇ ਲੱਖੇ ਨੇ ਤੁਹਾਨੂੰ ਕੀ ਗੱਲਬਾਤ ਆਖੀ ਸੀ ਫੇਰ ਤੁਸੀਂ ਕਹਿੰਨੇ ਬਾਬਾ ਨਰਸਿੰਘ ਦੇ ਘਰ ਦੀ ਬਦਨਾਮੀ ਹੁੰਦੀ ਆ ਤੇ ਮੈਂ ਇਹ ਗੱਲ ਆਖੀ ਰਿਕਾਰਡਿੰਗ ਦੇ ਵਿੱਚ ਮੈਂ ਨਹੀਂ ਕਰ ਰਿਹਾ ਤੁਸੀਂ ਕਰ ਰਹੇ ਆ ਤੇ ਬਾਬਾ ਜੋਨੀ ਤੁਸੀਂ ਆਪਦੇ ਮੂੰਹੋਂ ਇਹ ਗੱਲ ਬਾਤ ਆਖੀ ਆ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ ਮੈਂ ਤੁਹਾਡੇ ਨਾਲ ਸਹਿਮਤ ਆ ਬਾਬਾ ਜੋਨੀ ਸੰਗਤ ਨੂੰ ਦੱਸੋ ਫਿਰ ਉਹ ਕਿਹੜੀਆਂ ਕਰਤੂਤਾਂ ਜੇ ਉਹ ਕੋਈ ਕਰਤੂਤ ਨਹੀਂ ਤੇ ਫਿਰ ਸੰਗਤ ਨੂੰ ਦੱਸੋ ਤੁਸੀਂ ਸਾਡੇ ਨਾਲ ਕਿਹੜੀ ਗੱਲ ਨਾਲ ਸਹਿਮਤ ਆ ਸਾਡੀਆਂ ਤਾਂ ਗੱਲਾਂ ਇਹੀ ਆ ਜਿਹੜੀਆਂ ਅਸੀਂ ਕੱਲ੍ਹ ਦੀਆਂ ਕਰੀ ਜਾਂਦੇ ਪਰਸ ਦੀਆਂ ਰੇਪ ਹੋਏ ਆ ਜੀ ਕਤਲ ਹੋਇਆ ਜੀ ਡਰੱਗ ਮਾਫੀਆ ਦੇ ਨਾਲ ਲਿੰਕ ਰਹੇ ਆ ਜੀ ਬਾਬਿਆਂ ਦੇ ਆਰਐਸਐਸ ਦੇ ਬੰਦੇ ਆ ਜੀ ਇਹ ਪ੍ਰੂਫ ਦਿੱਤੇ ਹੋਏ ਆ ਹੁਣ ਨਾਨਕ ਸਰਗੇ ਸਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਆਪਸ ਦੇ ਵਿੱਚ ਹੀ ਨਿਵੇੜੋ ਤੁਸੀਂ ਜਿੱਥੇ ਤੁਸੀਂ ਬੈਠੇ ਆ ਸੰਗਤ ਦੇ ਪੈਸੇ ਨਾਲ ਬਣੇ ਹੋਏ ਸਥਾਨ ਨੇ ਛੋਡੇ ਖਜ਼ਾਨਿਆਂ 'ਚ ਪਿਆ ਹੋਇਆ ਛੋਡੇ ਬੈਂਕ ਖਾਤਿਆਂ 'ਚ ਪਏ ਹੋਏ ਆ ਲੋਕਾਂ ਦਾ ਪੈਸਾ ਤੇ ਮੈਂ ਲਿਖ ਕੇ ਵੀ ਪਾਇਆ ਸੀ ਮੇਰੇ ਵੱਲੋਂ ਨਾਨਕਸਰੀਆਂ ਦੇ ਨਾਲ ਰਾਜੀ ਨਾਮਾ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ 1984 ਦੇ ਵਿੱਚ ਜਿੰਨੇ ਸਿੱਖ ਪਰਿਵਾਰ ਸ਼ਹੀਦ ਹੋਏ ਨੇ ਸਿੰਘ ਛੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਕੱਲੇ-ਕੱਲੇ ਪਰਿਵਾਰ ਨੂੰ 5-5 ਲੱਖ ਰੁਪਈਆ ਸੇਵਾ ਦਵੋ 1984 ਵਿੱਚ ਜਿੰਨੇ ਵੀ ਧਰਮੀ ਫੌਜੀ ਸ਼ਹੀਦ ਹੋਏ ਨੇ ਜਾਂ ਆਪਣੀਆਂ ਡਿਊਟੀਆਂ ਛੱਡ ਕੇ ਆਏ ਨੇ ਉਸ ਧਰਮੀ ਫੌਜੀਆ ਦੇ ਪਰਿਵਾਰਾਂ ਨੂੰ ਨਗਦ 5-5 ਲੱਖ ਰੁਪਇਆ ਇੱਕ-ਇੱਕ ਪਰਿਵਾਰ ਨੂੰ ਸ੍ਰੀ ਕਾਲ ਤਖਤ ਸਾਹਿਬ ਜਾ ਕੇ ਦੋ ਆਇ ਨਿਭੜੂਏ ਇਹ ਆਏ ਉਹਵੇਂ ਨਹੀਂ ਨਿਭੜਨੀ ਇਹ ਭੋਰਿਆ ਜਿ ਬੈ ਬੈ ਕੇ ਨਹੀਂ ਨਿਭੜਦਿਆਂ ਇਹ ਨਿਕਲਣਾ ਪੈਣਾ ਕਿੰਨਾ ਕੁ ਟਾਈਮ ਬੰਕਰ ਬੁੰਕਰ ਜੇ ਲਵਾਈ ਬੈਠੇ ਰਹੋਗੇ ਤੁਸੀਂ ਅੰਦਰ ਬਾਬੇ ਲੱਖੇ ਨੇ ਇਹ ਗੱਲ ਆਕੀ ਸੀ ਨਾ ਬਾਬਾ ਜੀ ਉਹਨੇ ਤੁਹਾਨੂੰ ਮੈਨੂੰ ਕਹੀ ਸੀ ਵੀ ਬਾਬਾ ਲੱਖਾ ਕਹਿੰਦਾ ਵੀ ਕੋਈ ਨਾ ਫਿਰ ਮੈਰੋ ਵਾਲੇ ਨੂੰ ਕਹੇ ਭਾਜ ਦੇਣ ਵਾਂਣ ਇੱਕੋ ਜੇ ਹੁੰਦੇ ਆ ਤੇ ਲੱਖਿਆ ਵਾਣ ਇੱਕੋ ਜਿਹਾ ਹੋ ਸਕਦੇ ਆ ਪਰ ਗਧੇ ਘੋੜੇ 'ਚ ਫਰਕ ਹੁੰਦਾ ਭੱਜਣ ਵਾਲੇ 'ਚ ਫਰਕ ਹੁੰਦਾ ਠੀਕ ਆ ਇਸ ਕਰਕੇ ਚੱਲ ਫਿਰ ਵਾਣ ਇੱਕੋ ਜਿਹਾ ਚਲੋ ਭੱਜ ਗਏ ਫਿਰ ਆਪਾਂ ਠੀਕ ਆ ਆਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ